ਵੱਡੇ ਸਰਕਾਰੀ ਹਸਪਤਾਲ ਵਿੱਚ ਮਹਿਲਾ ਸਿਹਤ ਸਟਾਫ ਦੀ ਸੁਰੱਖਿਆ ਰੱਬ ਰੋਸੇ ਛੇ ਵਾਡਾ ਵਾਲੇ ਤਿੰਨ ਮੰਜ਼ਿਲਾ ਹਸਪਤਾਲ ਦੀ ਸੁਰੱਖਿਆ ਕਰਦਾ ਹੈ ਇੱਕ ਪੁਲਿਸ ਕਰਮਚਾਰੀ ਦੇਸ਼ ਭਰ ਵਿੱਚ ਕਲਕੱਤਾ ਦੀ ਟ੍ਰੇਨੀ ਮਹਿਲਾ ਡਾਕਟਰ ਦੇ ਫਲਾਦਕਾਰ ਅਤੇ ਹੱਤਿਆ ਤੋਂ ਬਾਅਦ ਰਾਤ ਦੀ ਡਿਊਟੀ ਤੇ ਹਸਪਤਾਲ ਵਿੱਚ ਤਾਇਨਾਤ ਸਿਹਤ ਅਮਲੇ ਦੀਆਂ ਮਹਿਲਾ ਕਰਮਚਾਰਨਾ ਅਤੇ ਲੇਡੀਜ਼ ਡਾਕਟਰ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਨੇ ਸ਼ੁਰੂ ਹੋ ਗਏ ਹਨ ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾਡਾਂ ਵਿੱਚ ਸੁਰੱਖਿਆ ਬਧਾਤੀ ਹੈ ਪਰ ਗੁਰਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਰਟਰ ਵਿੱਚ ਸਥਿਤ ਸਿਵਲ ਹਸਪਤਾਲ ਬਬਰੀ ਵਿਖੇ ਰਾਤ 10 ਵਜੇ ਪੱਤਰਕ੍ਰਾਂਤੀ ਟੀਮ ਵੱਲੋਂ ਰਿਐਲਿਟੀ ਚੈੱਕ ਕੀਤੀ ਗਈ ਤਾਂ ਹਰਾਨੀ ਚੰਨਕ ਖੁਲਾਸੀ ਦਖਨ ਨੂੰ ਸਾਹਮਣੇ ਆਏ ਜਿਲਾ ਪਤਰੀ ਹਸਪਤਾਲ ਵਿੱਚ ਚਰਾਸੇ ਵਿੱਚ ਸਿਰਫ ਇੱਕ ਪੁਲਸ ਦਾ ਸੁਰੱਖਿਆ ਕਰਮਚਾਰੀ ਤਾਇਨਾਤ ਹੁੰਦਾ ਤਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ-ਦੌੜ ਕੇ ਉਹ ਇਕੱਲਾ ਕਿਵੇਂ ਪੂਰੇ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ ਪਿਛਲੇ ਦਿਨੀ ਹਸਪਤਾਲ ਵਿੱਚ ਰਾਤ ਨੂੰ ਲੜਾਈ ਧੀਆਂ ਘਟਨਾਵਾਂ ਵੀ ਵਾਪਰੀਆਂ ਤੇ ਹਸਪਤਾਲ ਵਿੱਚ ਰਾਤ ਸਮੇਂ ਡਿਊਟੀ ਤੇ ਤਾਇਨਾਤ ਮਹਿਲਾ ਡਾਕਟਰਾਂ ਅਤੇ ਕਰਮਚਾਰਨਾ ਦਾ ਵੀ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਤੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਵਿੱਚ ਹੁੰਦੇ ਹਨ ਜਿਨ੍ਹਾਂ ਆਪਣੇ ਆਪ ਨੂੰ ਸੁਰੱਖਿਤ ਕਿਵੇਂ ਮਹਿਸੂਸ ਕਰਦੀਆਂ ਹਨ ਹਸਪਤਾਲ ਦੀਆਂ ਹਰ ਰੋਜ਼ ਰਾਤ ਨੂੰ ਡਿਊਟੀ ਤੇ ਤਣਾਤੂ ਮਹਿਲਾ ਡਾਕਟਰ ਅਤੇ 30 ਦੇ ਕਰੀਬ ਹੋਰ ਮਹਿਲਾ ਕਰਮਚਾਰਨਾ ਤੁਸੀਂ ਆਪ ਹੀ ਸੁਣ ਅਤੇ ਵੇਖ ਲਓ ਕੀ ਕੰਮ ਹਾਂਜੀ ਭਾਜੀ ਮੈਂ ਆਸਾ ਸਟਾਫ ਆ ਮੈਂ ਲੇਬਰ ਰੂਮ ਚ ਜੌਬ ਕਰਦੀ ਆ ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆਂ ਤੁਹਾਡੇ ਸਮੇਂ ਦੌਰਾਨ ਕੋਈ ਅਜਿਹੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕੋਈ ਇਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇਥੇ ਲੇਬਰ ਰੂਮ ਆ ਇੱਕ ਮਰੀਦ ਨਾਲ ਘਟੋ ਘਟ ਬੋਤੇ ਨਹੀਂ ਚਾਰ ਪੰਜ ਜਣੇ ਆਦਮੀ ਆਣਗੇ ਚਲੋ ਲੇਡੀ ਦੀ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਬ ਪੀ ਕੇ ਹੀ ਆਂਦੇ ਆ ਤਾਂ ਕੀ ਕੋਈ ਗੱਲਾਂ ਕਰ ਰਹੀਆਂ ਕਿੰਨਾ ਕਮੈਂਟ ਬਾਜੀ ਕਰਦੇ ਨੇ ਕਮੈਂਟ ਬਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸਰਾਬੀ ਬੰਦੇ ਬਹਿਸ ਕਰਦੇ ਨੇ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸ ਦਾ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲਿਊ ਆ ਹੁੰਦਾ ਬੈਸ ਬਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜੰਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਹੀ ਕਰ ਸਕਦੇ ਇਸੇ ਯਾਦ ਹੋਏ ਕਿ ਤੁਹਾਡੇ ਨਾਲ ਵੀ ਮੈਸੇਜ ਹੋਇਆ ਹੋਇਆ ਹੈ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਐਹੀ ਆ ਵੀ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿਤਾ ਤੁਸੀਂ ਇੱਥੇ ਕੀ ਆ ਆਹਿੰਦੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੋ ਹਾਂਜੀ ਸਾਥ ਥੋੜੀ ਬਦੀ ਪੱਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਹੀ ਪੱਤਾ ਹੀ ਐਡਮਿਨਿਸਟ੍ਰੇਸ਼ਨ ਨੂੰ ਪੱਤਾ ਹੀ ਆ ਕਿ ਇੱਥੇ ਆਵਲੀ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਹੀ ਹੋ ਕਿ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀਜ਼ ਹੀ ਸਟਾਫ ਹੁੰਦਾ ਹੀ ਆ ਕੀ ਮੰਗੇ ਤੁਹਾਡੇ ਸਿਕਿਉਰਟੀ ਨੂੰ ਲੈ ਕੇ ਕੀ ਸਪੋਰਟ ਹੀ ਸਾਰੇ ਆਹੀ ਅਭੀ ਕੋ ਟੋਕਰ ਪੰਜ ਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਆ ਹੋਣੇ ਚਾਹੀਦੇ ਜ਼ਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ 15 20 ਜਾਨੇ ਸਟੂਡੈਂਟ ਬੱਚੇ ਹੁੰਦੇ ਆ ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡਮ ਬੇਟੀਆਂ ਸਾਰੀਆਂ ਤੇ ਆਹੀ ਵੀ ਇੱਥੇ ਡਰ ਜੰਨੇ ਆ ਕਿ ਇਹ ਉਹਨਾਂ ਦਾ ਦੇਖਭਾਲ ਕਰੀਏ ਜਾਂ ਆਹੀ ਆਪਣੀ ਡਿਊਟੀ ਕਰੀਏ ਇੱਥੇ ਹਾਂ ਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲਾ ਮੈਂ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕ ਵਾਰਡ 'ਚ ਕੰਮ ਕਰ ਰਿਹਾ ਹਾਂ ਚਲੋ ਥੋੜਾ ਬੋਲੋ ਜੀ ਮੈਡਮ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਕਿ ਕਿਸ ਮਸਿਆਲ ਸਮਝਦਾ ਨਾ ਪਤਾ ਰ ਆਉ ਜਾਂਦਾ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਡ ਚ ਦੂਸਰੀ ਵਾਰਡ ਚ ਆਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਕਿੰਨਾ ਦਾ ਸਿਕਿਉਰਟੀ ਅਰੇਂਜਮੈਂਟ ਹੋਣੀ ਚਾਹੀਦੀ ਹੈ ਹਸਪੀਟਲ ਇੱਕ ਤਾਂ ਸੀਸੀਟੀਵੀ ਟੈਂਕ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਐ ਬਸ ਐਟ ਲੀਸਟ ਇੱਕ ਵਾਰਡ ਚ ਇੱਕ ਗਾਡ ਹੋਣਾ ਚਾਹੀਦਾ ਕਿੰਨੇ ਵਾਰਡ ਨੇ ਕੋਟਾ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਹੈ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਅ ਐਮਰਜੈਂਸੀ ਆ ਗਈ ਹੈ ਹਾਂ ਜੀ ਐਟ ਲੀਸ ਜਿ ਕਰਨ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਰਿਟੀ ਫੀਲ ਕੀਤਾ ਹੋਏ ਹਾਂ ਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਦਿੱਤੀ ਗਈ ਸੀ ਸਾਡੇ ਕੋਲ ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਐ ਐਸਮੋਸਨੋ ਫਸਤਵਾਨ ਜੀ ਆਨੇ ਕੋਈ ਸੈਕਿਉਰਟੀ ਦਾ ਰਿਮਨ ਬਦਲਣਾ ਨੀ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ ਤੁਹਾਡੇ ਸਾਹਦੇ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਹਾਰਾ ਪੈਂਦਾ ਰਹਤੂ ਨਹੀਂ ਖਰਾਬ ਹੈ ਨਹੀਂ ਬਸ ਇਹ ਹालतੂ ਫालतੂ ਜਿਹੜੇ ਰਾਤ ਨੂੰ ਡਰੰਗ ਕਰਕੇ ਆਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਫੀਮੇਲ ਸਟਾਫ ਲਈ ਪਰ ਜਦੋਂ ਗੜਗਰ ਆਮ ਤਾਂ ਤੁਸੀਂ ਕਿਸੇ ਨੂੰ ਮਨਾ ਗਾ ਲੇ ਟੈਂਡਨ ਨੂੰ ਕਿ ਨਹੀਂ ਆਉਣਾ ਕਰੋ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਬਸ ਆਹੀ ਮੰਗਗੇ ਕਿ ਇੱਕ ਹਰ ਇੱਕ ਪੋਰਚ ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਕਿ ਨਾਲ ਹੀ ਆਪਨਾ ਐਸ.ਆਈ. ਭਪਿੰਦਰ ਸਿੰਘ ਤੁਸੀਂ ਦਾਦੇ ਜੀ ਤੁਹਾਡੀ ਇਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਦੀ ਹੈ ਇਹ ਸਰ ਮੇਰੇ ਅੱਤ ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ ਉਸ ਤੋਂ ਬਾਅਦ ਉਸ ਤੋਂ ਬਾਅਦ ਰੈਸਟ ਹੁੰਦੀ ਆ ਸਰ ਸ਼ਾਮ ਨੂੰ ਫੇਰ 8 ਵਜੇ ਡਿਊਟੀ ਆ ਜਾਂਦੀ ਹੈ ਇਕ ਹੀ ਗਾਰਡ ਇੱਥੇ ਕੱਲਾ ਸਿੰਗਲ ਹੀ ਜੰਸਰ ਆ ਮਤਲਬ ਰਾਤ ਨੂੰ ਕੱਲਾ ਹੀ ਹੁੰਦਾ ਜਿਹਨੇ ਦੋ ਹੁੰਦੇ ਨੀ ਸਰ ਕਟੋ ਘਟਾ ਨਾਲ ਦੋ ਬੰਦੇ ਹੋਣੇ ਚਾਹੀਦੇ ਆ ਰਾਤ ਨੂੰ ਦੋ ਬੰਦੇ ਆਹ ਕਟੋ ਘਟਾ ਦੋ ਬੰਦੇ ਕਿੰਨੇ ਲਈ ਚੋੜੇ ਤੇਰੇ ਜਦੋਂ ਕੋਈ ਕਿੰਨੀ ਮੁਸ਼ਕਲ ਗੁੜਾਈ ਝਗੜਾ ਦਾ ਸਭ ਤਿੰਨ ਚਾਰ ਤੇ ਰੋਜ਼ ਆਉਣੀ ਆਉਣੇ ਲਾਜ਼ਮੀ ਨੇ ਕੋਈ ਰਾਤ ਸੁੱਕੀ ਨਾ ਜੇ ਇੰਨੀਆ ਵਾਰਡ ਹੈ ਕਦੇ ਉੱਤੇ ਕਦੇ ਥੱਲੇ ਦੋਨੋਂ ਦਾ ਜਮਾਨਾ ਕਿੱਦਾਂ ਚ ਸਰੇਗਾ ਜਦ ਲੈਨੇ ਨਾ ਸਰ ਦੋ ਬੰਦੇ ਹੋਣ ਨਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੁੰਡਾ ਨਹੀਂ ਜੇ ਕਦੇ ਨੀਂਦ ਹੋੜੀ ਰਹਿਣਾ ਮੈਂ ਇੱਧਾ ਡੈਰੀ ਫੜ ਕੇ ਸਾਰੀ ਰਾਤ ਧੋੜਾ ਰਹਿਣਾ ਕਦੀ ਤੁਸੀਂ ਤੁਹਾਡਾ ਨਹੀਂ ਹੁਬਤ ਕੀਤੀ ਵੀ ਕਿਤੀ ਤੁਹਾਡੇ ਹਮਾਰੀ ਕੋਸ਼ਿਸ਼ ਉਹੀ ਢੜਾਈ ਹੁੰਦੀ ਆ ਆਇ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਬੋਗ ਲਾਉਂਦੇ ਆ ਉਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਆ ਤਾਂ ਕਿਹੜਾ ਗੱਲ ਪੈ ਜਾਂਦੇ ਆ ਲੋਕ ਵੇਖੂ ਜੀ ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ ਲੋਕ ਆਪਣੀ ਅੜੀ 'ਤੇ ਅੜੇ ਰਹਿੰਦੇ ਆ